तो अभी मैं 3 दिन गुरुदासपुर में हूँ अभी। बहुत अच्छा लग रहा है, भक्त बहुत अच्छे हैं, बहुत फ्रेंडली है। और जगन्नाथ, बलदेव, सुभद्रा महारानी की रथ यात्रा हुई है कल और 30 तारीख को भी है बड़ा रथ यात्रा गुरुदासपुर में। और कल कृष्णा मंदिर में संघ है, सब भक्त आएंगे, कीर्तन होगा, क्लास होगा, सब लोग आइए। और मुझे तो बहुत आनंद आ रहा है।
कितने बजे है कृष्णा मंदिर में प्रोग्राम?
ये शाम को 5 हाँ।
बजे शुरू। और गुरदासपुर में आके कैसा लग रहा है? 3 दिन से लगातार प्रोग्राम दे रहे हैं, कैसा लग रहा है गुरदासपुर में वैसे?
बहुत अच्छा लग रहा है, भक्त बहुत अच्छे हैं, बहुत अच्छा एसोसिएशन है।
क्या अपील करना चाहेंगे शहर वालों को?
आप लोग सब आइए और एसोसिएट कीजिए भक्त के साथ, इस्कॉन में जुड़िए और कृष्णा कॉन्शियसनेस स्प्रेडिंग के लिए आप हेल्प कीजिए और भगवान आपको ज़रूर
रथ यात्रा के बारे में, 30 की रथ यात्रा के बारे में थोड़ा सा बता दें, आपका प्रोग्राम कब है?
प्रोग्राम है, रथ जब स्टार्ट होगा उससे पहले कीर्तन होगा और मिनिस्टर जी भी आएंगे, तो सब लोग आइए और भगवान जगन्नाथ का रथ हम चला के लेके जाएंगे। भगवान एक ही बार आते हैं साल में, तो भगवान सबको दर्शन देने आते हैं, तो सब ज़रूर आइएगा।
4 बजे रथ यात्रा शुरू हो जाएगी, उससे पहले कब तक प्रोग्राम? 1 बजे से शुरू हो?
हाँ, 2 बजे से।
2 बजे।
2 बजे से।
ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ ਜਗਨਨਾਥ ਜੀ ਬਾਰੇ, ਠੀਕ ਹੈ। ਮੈਂ ਰਣਵੀਰ ਅੰਕਲ ਘਰ ਗਿਆ ਸੀਗਾ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਤੇ। ਮੈਂ ਤੇ ਆਰਤੀ ਗਏ ਸੀ, ਮੇਰੀ ਵਾਈਫ ਗਏ ਸੀਗੇ। ਜਦੋਂ ਅਸੀਂ ਮੱਥਾ ਟੇਕਿਆ ਤੇ ਉੱਥੇ ਅਸੀਂ ਜਗਨਨਾਥ ਭਗਵਾਨ ਦੀ ਮੂਰਤੀ ਵੇਖੀ। ਉਦੋਂ ਸਾਡਾ ਮਨ ਜਿਹੜਾ ਸੀ ਨਾ, ਅਚਾਨਕ ਹੀ ਵਿਚਲਿਤ ਹੋਇਆ ਸੀਗਾ, ਮੈਂ ਤੇ ਮੇਰੀ ਵਾਈਫ ਦਾ। ਤੇ ਅਚਾਨਕ ਹੀ ਪ੍ਰੋਗਰਾਮ, ਮੈਨੂੰ ਕਹਿਣ ਲੱਗੀ ਮੇਰੀ ਵਾਈਫ ਕਿ ਜਗਨਨਾਥ ਕਿਸ ਤਰ੍ਹਾਂ ਜਾਣਾ, ਭਲਾ ਇਹਦਾ ਰਾਹ ਕੀ ਹੈ, ਇਹਦਾ ਰਸਤਾ ਕੀ ਹੈ। ਐਨੀ ਸਾਡੀ ਆਪਸ 'ਚ ਇੱਕ ਦੋ ਵਾਰੀ ਗੱਲ ਜ਼ਰੂਰ ਹੋਈ ਹੈ, ਪਰ ਸਾਨੂੰ ਨਹੀਂ ਸੀ ਪਤਾ ਕਿ ਜਗਨਨਾਥ ਭਗਵਾਨ ਸਾਡੀ ਗੱਲ ਜਿਹੜੀ ਹੈ ਸੁਣਦੇ ਪਏ ਆ। ਉਸ ਤੋਂ ਬਾਅਦ ਜਦੋਂ ਮੇਰੇ ਕੋਲ ਪ੍ਰਭੂ ਜੀ ਆਏ ਵੀ ਹੈ, ਫਿਰ ਮੈਂ ਸ਼ਾਇਦ ਇਹ ਗੱਲ ਪ੍ਰਭੂ ਜੀ ਨਾਲ ਵੀ ਕੀਤੀ ਸੀਗੀ। ਉਸ ਤੋਂ ਬਾਅਦ ਤੁਸੀਂ ਮੈਨੂੰ ਬੁਲਾਇਆ ਕੱਲ ਹਨੂੰਮਾਨ ਮੰਦਿਰ ਜਦੋਂ, ਉਦੋਂ ਵੀ ਮੈਂ ਕਿਤੇ ਮੀਟਿੰਗ 'ਚ ਸੀਗਾ, ਪਰ ਤੁਸੀਂ ਗੁੱਸਾ ਹੋਇਆ ਕਰਦੇ ਮੈਂ ਜਦੋਂ ਪੁੱਜਿਆ ਉੱਥੇ। ਤੇ ਜਦੋਂ ਤੁਸੀਂ ਮੈਨੂੰ ਕਿਹਾ ਪਰਸੋਂ ਕਿ ਨਹੀਂ ਜੀ, ਤੁਹਾਡੇ ਘਰ ਇਸ ਤਰ੍ਹਾਂ ਪ੍ਰੋਗਰਾਮ ਹੋਊਗਾ, ਤੇ ਮੈਂ ਉਦੋਂ ਇੱਕ ਗੱਲ ਮੰਨ ਗਿਆ ਜੀ ਕਿ ਭਗਵਾਨ ਜਗਨਨਾਥ ਜੀ ਨਾ ਇਹ ਮੇਰੇ ਤੇ ਕਿਰਪਾ ਕਰਨ ਵਾਲੇ ਆ ਜੀ। ਹਾਂਜੀ, ਤੇ ਉਹ ਕਿਰਪਾ ਹੁੰਦੀ ਅੱਜ ਮੈਂ ਵੇਖ ਵੀ ਲਈ ਜੀ। ਮੈਂ ਅਣਜਾਣ ਸੀਗਾ, ਮੈਨੂੰ ਕਿਸੇ ਚੀਜ਼ ਦਾ ਨਹੀਂ ਪਤਾ, ਬਟ ਜੋ ਅੱਜ ਸਾਡੇ ਘਰ ਸੰਕੀਰਤਨ ਹੋਇਆ, ਉਹਦਾ ਬਹੁਤ ਹੀ ਆਨੰਦ ਸੀਗਾ। ਮੇਰੇ ਪੂਰੇ ਜਿਹੜੇ ਮੁਹੱਲਾ ਨਿਵਾਸੀ ਸੀਗੇ, ਉਹਨਾਂ ਵੀ ਆਨੰਦ ਲਿਆ। ਹਾਂਜੀ, ਤੇ ਅੱਜ ਅਸੀਂ ਬੜੀਆਂ ਸਿੱਖਿਆਵਾਂ ਵੀ ਜਿਹੜੀਆਂ ਪ੍ਰਭੂ ਜੀ ਕੋਲੋਂ ਲਈਆਂ, ਸੁਣੀਆਂ, ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸਿੱਖਿਆਵਾਂ ਦਿੱਤੀਆਂ, ਉਹਨਾਂ ਤੇ ਅਮਲ ਵੀ ਕਰਾਂਗੇ।
ਰੱਥ ਯਾਤਰਾ ਬਾਰੇ ਕੀ ਕਹਿਣਾ ਚਾਹੋਗੇ? ਪਰਸੋਂ ਰੱਥ ਯਾਤਰਾ।
ਪਰਸੋਂ ਰਥ ਯਾਤਰਾ, ਮੇਰਾ ਇੱਕ ਸੁਨੇਹਾ ਹੈ ਜੀ ਆਪਣੇ ਸ਼ਹਿਰ ਨੂੰ ਕਿ ਜਿਸ ਤਰ੍ਹਾਂ ਰਥ ਯਾਤਰਾ ਭਗਤ ਜਨ ਕੱਢ ਰਹੇ ਨੇ ਪੂਰੇ ਆਪਣੇ ਤਨ ਮਨ ਨਾਲ, ਤੇ ਮੈਂ ਚਾਹਾਂਗਾ ਕਿ ਸਾਡਾ ਜਿਹੜਾ ਗੁਰਦਾਸਪੁਰ ਆ, ਉਸ ਦਿਨ ਜਗਨਨਾਥਪੁਰੀ ਬਣ ਜੇ, ਉਸ ਦਿਨ ਉਹੀ ਮਾਹੌਲ ਹੋਏ, ਉਹੀ ਮਹਿਮਾ ਜਿਹੜੀ ਅਸੀਂ ਜਗਨਨਾਥਪੁਰੀ ਦੇਖਣੀ ਚਾਹੁੰਦੇ ਆ, ਉਹੀ ਮਹਿਮਾ ਜਗਨਨਾਥ ਭਗਵਾਨ ਜਿਹੜੇ ਆ, ਜਿਸ ਤਰ੍ਹਾਂ ਉਹਨੇ ਮੇਰੇ ਤੇ ਕਿਰਪਾ ਕੀਤੀ, ਉਸ ਨੂੰ ਪੂਰੇ ਸ਼ਹਿਰ ਤੇ ਕਿਰਪਾ ਕਰਨ। ਪੂਰਾ ਸ਼ਹਿਰ ਜਿਹੜਾ ਹੈ ਉਹ ਰਥ ਯਾਤਰਾ ਦਾ ਆਨੰਦ ਲੇ, ਪੂਰਾ ਸ਼ਹਿਰ ਜਿਹੜੀ ਜਗਨਨਾਥ ਯਾਤਰਾ ਜਿਹੜੀ ਹੈ ਉਹਦੇ ਸਵਾਗਤ ਵਾਸਤੇ ਖੜਾ ਹੋਏ, ਤੇ ਪੂਰਾ ਸ਼ਹਿਰ ਜਿਹੜਾ ਹੈ ਉਹ ਇੰਨਾ ਕੁ ਆਨੰਦਮਈ ਉਸ ਦਿਨ ਆਨੰਦ ਲੇ ਕਿ ਜਿਹੜੀ ਹੈ ਜਗਨਨਾਥ ਰਥ ਯਾਤਰਾ ਜਿਹੜੀ ਹੈ, ਉਹ ਸਾਰਿਆਂ ਨੂੰ ਸਮਰਨੀय ਯਾਤਰਾ ਹੋ ਜਾਏ ਜੀ।